ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਕਿਸਾਨ ਅਤੇ ਕਿਸਾਨੀ ਮੋਰਚੇ ਦੀ, ਖਾਸ ਕਰਕੇ Jagjit singh Dallewal ਨੂੰ ਅੱਜ 29 ਦਿਨ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਉਧਰੋਂ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਵੀ ਹੂੰ ਹਾਂ ਦਾ ਹੰਗਾਰਾ ਨਹੀਂ ਭਰਿਆ ਜਾ ਰਿਹਾ ਕਿ ਅਸੀਂ ਤੁਹਾਨੂੰ ਐਮਐਸਪੀ ਦੇਣੀ ਹੈ ਜਾਂ ਨਹੀਂ ਦੇਣੀ, ਜਾਂ ਕਿਸਾਨੀ ਮੋਰਚਾ ਤੁਸੀਂ ਖਤਮ ਕਰ ਦਿਓ। Jagjit singh Dallewal ਦੀ ਹਾਲਤ ਜਿਹੜੀ ਹੈ ਉਹ ਦਿਨ ਬਰ ਦਿਨ ਜਿਹੜੀ ਹੈ ਨਾਜ਼ੁਕ ਹੁੰਦੀ ਜਾ ਰਹੀ ਹੈ। ਡਾਕਟਰਾਂ ਨੇ ਸੰਕੇਤ ਦੇ ਦਿੱਤੇ ਨੇ, ਜਿਹੜੇ ਉਹਨਾਂ ਦੇ ਅੰਦਰਲੇ ਅੰਗ ਨੇ ਉਹਨਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ, ਉਹ ਡੈੱਡ ਹੁੰਦੇ ਜਾ ਰਹੇ ਨੇ, ਯਾਨੀ ਕਿ ਉਹ ਡੈਮੇਜ ਹੋ ਗਏ ਨੇ। ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ Jagjit singh Dallewal ਨਾਲ, ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ। ਜਿਸ ਤਰ੍ਹਾਂ ਅੱਜ Jagjit singh Dallewal stage ਤੇ ਲਿਆਂਦੇ ਗਏ, ਲੇਕਿਨ ਜਿਵੇਂ ਹੀ ਸਟੇਜ ਤੇ ਲਿਆਂਦੇ ਗਏ ਉਹ ਬੇਹੋਸ਼ ਹੋ ਗਏ, ਉਹਨਾਂ ਦੇ ਹੱਥਾਂ ਪੈਰਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ, ਉਹ ਬੇਹੋਸ਼ ਹੋ ਗਏ। ਉਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਦੇ ਜਾਪ ਹੋਣੇ ਸ਼ੁਰੂ ਹੋ ਗਏ। ਕਿਸਾਨਾਂ ਨੂੰ ਭਾਜੜਾਂ ਪੈ ਗਈਆਂ ਕਿ ਆਖਰਕਾਰ ਸਾਡੇ ਆਗੂ Jagjit singh Dallewal ਦੇ ਨਾਲ ਕੀ ਬਣ ਗਿਆ ਹੈ। ਇੱਧਰ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ 26 ਦਸੰਬਰ ਨੂੰ ਯਾਨੀ ਕਿ ਸ਼ਾਮ ਨੂੰ 5:30 ਵਜੇ ਤੋਂ ਲੈ ਕੇ 6:30 ਵਜੇ ਤੱਕ ਕੈਂਡਲ ਮਾਰਚ ਕੱਢਿਆ ਜਾਵੇ। ਕੈਂਡਲ ਮਾਰਚ ਨਾਲ ਹੋ ਸਕਦਾ ਹੈ ਕਿ ਹੋਸ਼ ਟਿਕਾਣੇ ਆਵੇ ਭਾਰਤੀ ਜਨਤਾ ਪਾਰਟੀ ਦੀ ਕਿ ਦੇਖੋ Jagjit singh Dallewal ਇਕੱਲੇ ਪੰਜਾਬ ਦੇ ਕਿਸਾਨਾਂ ਵਾਸਤੇ ਨਹੀਂ ਮਰਨ ਵਰਤ ਰੱਖ ਰਿਹਾ, ਉਹਨਾਂ ਮਰਨ ਵਰਤ ਰੱਖਿਆ ਹੋਇਆ ਹੈ ਸਾਰੇ ਭਾਰਤ ਦੇ ਕਿਸਾਨਾਂ, ਕਿਸਾਨਾਂ ਦੇ ਬੱਚੇ ਅਤੇ ਉਹਨਾਂ ਦੀਆਂ ਫਸਲਾਂ ਦੇ ਲਈ, ਕਿਉਂਕਿ ਕੁਰਬਾਨੀ ਦੇਣੀ ਕਿਸੇ ਇੱਕ ਕੌਮ ਦੀ ਨਹੀਂ, ਲੇਕਿਨ ਜਿੰਨੇ ਵੀ ਭਾਰਤ ਦੇ ਕਿਸਾਨ ਨੇ ਉਹਨਾਂ ਦੀ ਖਾਤਰ ਬੈਠੇ ਨੇ Jagjit singh Dallewal। ਲੇਕਿਨ ਉਧਰ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ ਭਾਰਤੀ ਜਨਤਾ ਪਾਰਟੀ ਸਰਕਾਰ। ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਹੈ ਬਿਲਕੁਲ ਜ਼ੀਰੋ ਰਿਸਪੌਂਸ ਹੈ। ਇਸ ਕਰਕੇ ਅੱਜ ਜਿਵੇਂ Jagjit singh Dallewal ਬੇਹੋਸ਼ ਹੋਏ ਸਟੇਜ ਤੇ, ਉਸ ਤੋਂ ਬਾਅਦ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ 26 ਦਸੰਬਰ ਨੂੰ ਸਾਰੇ ਭਾਰਤ ਦੇ ਵਿੱਚ Jagjit singh Dallewal ਵੱਲੋਂ ਜਿਹੜਾ ਮਰਨ ਵਰਤ ਰੱਖਿਆ ਹੋਇਆ ਹੈ ਉਸ ਦੇ ਸਮਰਥਨ ਲਈ ਕੈਂਡਲ ਮਾਰਚ ਕੱਢਿਆ ਜਾਵੇਗਾ, ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਜਾਗਰੂਕ ਕੀਤਾ ਜਾਵੇਗਾ, ਜਗਾਇਆ ਜਾਵੇਗਾ ਇਸ ਕੈਂਡਲ ਮਾਰਚ ਦੇ ਰਾਹੀਂ ਕਿ ਦੇਖੋ ਤੁਸੀਂ ਪੰਜਾਬ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਦਾ ਕੀ ਹਾਲ ਕਰ ਰਹੇ ਹੋ। ਇਹ ਮਸਲਾ, ਇਹ ਧਰਨਾ ਇਕੱਲੇ ਪੰਜਾਬ ਵਾਸਤੇ ਨਹੀਂ ਹੈ, ਇਹ ਧਰਨਾ ਸਾਰੇ ਭਾਰਤ ਦੇ ਕਿਸਾਨਾਂ ਵਾਸਤੇ ਆਉਂਦਾ ਹੈ। ਹੁਣ 26 ਦਸੰਬਰ ਤੋਂ ਬਾਅਦ ਪਤਾ ਲੱਗੇਗਾ ਜੇਕਰ ਸਫਲ ਹੁੰਦਾ ਹੈ ਕਿਸਾਨਾਂ ਦਾ ਕੈਂਡਲ ਮਾਰਚ ਪੂਰੇ ਭਾਰਤ ਦੇ ਵਿੱਚ Jagjit singh Dallewal ਦੇ ਮਰਨ ਵਰਤ ਦੇ ਸਮਰਥਨ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦਾ ਹੈ, ਕਿੰਨੀਆਂ ਕੁ ਨੈਗੇਟਿਵ ਰਿਪੋਰਟਾਂ ਆਉਂਦੀਆਂ ਨੇ, ਇਹ ਤਾਂ 26 ਦਸੰਬਰ ਤੋਂ ਬਾਅਦ ਪਤਾ ਲੱਗੇਗਾ। 26 ਦਸੰਬਰ ਤੋਂ ਬਾਅਦ ਪਤਾ ਲੱਗੇਗਾ ਕਿ ਬਾਕੀ ਜਥੇਬੰਦੀਆਂ ਨੇ ਹੋਰ ਕਿਹੜੀ ਮੁਹਿੰਮ ਵਿੱਢਣੀ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਦਿੱਲੀ ਵਿੱਚ ਜਾਣਾ ਹੈ ਜਾਂ ਨਹੀਂ ਜਾਣਾ, ਜਾਂ Jagjit singh Dallewal ਦੇ ਨਾਲ ਹਾਦਸਾ ਵਾਪਰਦਾ ਹੈ ਤਾਂ ਹੀ ਅੱਗੇ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਧੰਨਵਾਦ।